ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਸਾਰੇ ਸੂਟ ਨੇਗੇ ਜਿਹੜੇ ਆਪਾਂ ਡਿਸਕਾਊਂਟ ਤੇ ਲੈ ਕੇ ਆਏ ਆਂਗੇ। ਭੈਣਾਂ ਦੀ ਡਿਮਾਂਡ ਸੀ ਵੀ ਲੈਸ ਤੇ ਸੂਟ ਤੁਸੀਂ ਲੈ ਕੇ ਆਓ। ਮੈਨੂੰ ਕਾਫੀ ਸਾਰੇ ਮੈਸੇਜ ਆ ਰਹੇ ਸੀਗੇ, ਕਿਉਂਕਿ ਇਹ ਗਰਮੀਆਂ ਵਾਲਾ ਸਟਾਕ ਹੈ। ਜੇ ਕੋਈ ਭੈਣ ਬਾਹਰ ਤੋਂ ਲਊਗੀ ਹਨਾ, ਤਾਂ ਤੁਸੀਂ ਲਾਈਨਿੰਗ ਲਗਵਾ ਕੇ ਵੀ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋ, ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਲੈਸ ਸਿਲਾਈ ਕਰਵਾ ਸਕਦੇ ਹੋਗੇ। ਤੁਸੀਂ ਇਹਨਾਂ ਨੂੰ ਘਰ ਪਾਉਣ ਲਈ ਜਿੱਦਾਂ ਮਰਜ਼ੀ ਹਨਾ ਸੂਟ ਨੇਗੇ ਵੀਅਰ ਕਰ ਸਕਦੇ ਹੋ। ਸਾਰੇ ਸੂਟ ਬ੍ਰਾਂਡ ਦੇ ਰਹਿਣਗੇ ਵਧੀਆ, ਰਾਮਟੈਕਸ, ਰੀਵਾ, ਲਵਲੀਨ ਸਾਰੇ ਹਨਾ। ਪ੍ਰਾਈਸ ਹੈਗਾ ਥੋੜਾ ਜਿਹਾ ਆਪਾਂ ਹੋਰ ਵੀ ਘੱਟ ਕਰਤਾ, ਜੇ ਕਿਸੇ ਭੈਣ ਨੇ ਲੈਣਾ ਚਾਹੁੰਦੇ ਨੇ ਹਨਾ ਸੂਟ, ਜਿਵੇਂ ਕਿ ਪਹਿਲਾਂ ਤਿੰਨ ਤਿੰਨ ਚਾਰ ਚਾਰ ਸੂਟ, ਛੇ ਛੇ ਸੂਟ ਵੀ ਲਏ ਨੇ ਭੈਣ ਹੋਣਾਂ ਨੇ, ਤਾਂ ਤੁਸੀਂ ਉਦਾਂ ਵੀ ਆਰਡਰ ਕਰ ਸਕਦੇ ਹੋਗੇ। ਸਾਰੇ 850 ਪ੍ਰਾਈਸ ਰਹੂਗਾ। ਅੱਜ ਵਾਲੀ ਵੀਡੀਓ ਦੇ ਵਿੱਚ ਬਹੁਤ ਵਧੀਆ ਤੁਹਾਡੇ ਲਈ ਗੁੱਡ ਆਫਰ ਲੈ ਕੇ ਆਏ ਆਂਗੇ। ਜੇ ਕਿਸੇ ਨੂੰ ਤੁਸੀਂ ਗਿਫਟ ਵੀ ਕਰਨਾ ਚਾਹੁੰਦੇ ਹੋਗੇ ਸੂਟ, ਤਾਂ ਕੁਆਲਿਟੀ ਬਹੁਤ ਵਧੀਆ ਹੈਗੀ, ਤਾਂ ਵੀ ਅਗਲਾ ਹੱਸ ਕੇ ਸੂਟ ਇਹ ਹੰਢਾਊਗਾ ਤੇ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ, ਸਾਡਾ ਯੂਜ਼ ਕੀਤਾ ਹੋਇਆ ਫੈਬਰਿਕ ਹੈਗਾ। ਬਹੁਤ ਸਾਰੇ ਸੂਟ ਨੇਗੇ ਆਪਾਂ ਸੇਲ ਕਰ ਚੁੱਕੇ ਆਂਗੇ। ਇਹ ਸਾਡਾ ਜਿਹੜਾ ਸਟਾਕ ਹੈਗਾ, ਇਹ ਸਾਨੂੰ ਅੱਗੇ ਦਸੰਬਰ ਦੇ ਵਿੱਚ ਵੀ ਚਾਹੀਦਾ ਹੁੰਦਾ ਗਰਮੀ ਲਈ, ਕਿਉਂਕਿ ਬਾਹਰ ਤੋਂ ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਹੈ, ਉਹ ਨਾ ਸੂਟ ਉਹਨਾਂ ਨੂੰ ਚਾਹੀਦੇ ਹੁੰਦੇ ਨੇਗੇ, ਉਹ ਕਾਫੀ ਸੂਟ ਲੈ ਜਾਂਦੇ ਹੁੰਦੇ ਨੇ, 25 25, 30 30 ਇੱਕ ਕਸਟਮਰ ਸੂਟ ਲੈ ਜਾਂਦਾ ਹੁੰਦਾ ਹੈਗਾ। ਤੇ ਕੋਸ਼ਿਸ਼ ਕਰਾਂਗੇ ਜੇ ਆਪਾਂ ਨੂੰ ਹੋਰ ਮਿਲਿਆ ਅੱਗੇ ਹਨਾ ਗਰਮੀਆਂ ਵਾਲਾ ਸਟਾਕ ਤਾਂ ਆਪਾਂ, ਵੈਸੇ ਤਾਂ ਆਪਣੇ ਇੰਡੀਆ ਦੇ ਵਿੱਚ ਮੁਸ਼ਕਲ ਹੈਗਾ, ਪਰ ਮੈਂ ਫਿਰ ਵੀ ਕੋਸ਼ਿਸ਼ ਕਰੂੰਗੀ ਭੈਣ ਹੋਣਾਂ ਲਈ ਹਨਾ, ਕਿਉਂਕਿ ਮੇਰੇ ਕਾਫੀ ਸਾਰੇ ਕਸਟਮਰ ਨੇ ਜੋ ਕਿ ਸਰਦੀਆਂ ਦੇ ਵਿੱਚ ਸੂਟ ਨੇਗੇ ਲੈ ਜਾਂਦੇ ਹੁੰਦੇ ਨੇ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰ ਦਿਆਂਗੇ। ਸਾਰੇ ਸੂਟ, ਕਾਫੀ ਸਾਰੇ ਸੂਟ ਦਿਖਾਉਂਗੀ, ਕਿਉਂਕਿ ਉਦੋਂ ਆਪਾਂ ਵੀਡੀਓ ਦੇ ਵਿੱਚ 10 ਤੋਂ 15 ਸੂਟ ਦਿਖਾਉਂਦੀ ਸੀਗੀ, ਉਹ ਇੱਕ ਕਸਟਮਰ ਹੀ 5 ਤੋਂ 6 ਸੂਟ ਲੈ ਜਾਂਦਾ ਸੀਗਾ, ਤਾਂ ਕਰਕੇ ਬਹੁਤ ਜ਼ਿਆਦਾ ਭੈਣਾਂ ਹਨਾ ਉਹ ਵੀਡੀਓ ਨੂੰ ਮਤਲਬ ਸਕਿਪ ਕਰ ਗਈਆਂ, ਨਹੀਂ ਮਿਲੇ ਹੈਗੇ ਸੂਟ। ਤੇ ਅੱਜ ਉਹਨਾਂ ਲਈ ਬਹੁਤ ਵਧੀਆ ਗੁੱਡ ਆਫਰ ਲੈ ਕੇ ਆਇਆਂਗੇ। ਲਓ ਜੀ, 850 ਪ੍ਰਾਈਸ ਰਹੂਗਾ। ਇੱਕ ਸੂਟ ਲਓ, ਚਾਰ ਲਓ, ਪੰਜ ਲਓ, ਛੇ ਲਓ, ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਲਓ ਜੀ, ਇਹ ਵੀ ਆਪਾਂ ਭੈਣ ਹੋਣਾਂ ਦੇ ਮਤਲਬ ਕਹਿਣ ਤੇ ਹੀ, ਭੈਣਾਂ ਦੇ ਕਹਿਣ ਤੇ ਹੀ ਲੈ ਕੇ ਆਇਆਂਗੇ ਵੀਡੀਓ। ਵੈਸੇ ਸਾਨੂੰ ਕੋਈ ਲੋੜ ਨਹੀਂ ਸੀ ਵੀ ਆਪਾਂ ਲੈਸ ਤੇ ਲੈ ਕੇ ਆਈਏ। ਚਲੋ ਮੇਰੇ ਹਨਾ ਇਦਾਂ ਹੁੰਦਾ ਹੈਗਾ, ਮੈਨੂੰ ਵੀ ਹਰ ਇੱਕ ਭੈਣ ਦੀ ਇੱਛਾ ਹੁੰਦੀ ਹੈ ਵੀ ਸੂਟ ਹਨਾ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਨੇਗੇ ਹਨਾ। ਮੈਨੂੰ ਕਾਫੀ ਸਾਰੇ ਕਮੈਂਟ ਮੈਸੇਜ ਆਉਂਦੇ ਹੁੰਦੇ ਨੇ ਹਨਾ। ਚਲੋ ਮੇਰਾ ਬੜਾ ਮਨ ਵੀ ਉਹ ਹੁੰਦਾ ਵੀ ਠੀਕ ਪ੍ਰਾਈਸ ਦੇ ਵਿੱਚ ਹਨਾ ਸੂਟ, ਉਹਨਾਂ ਲਈ ਇਹ ਆਪਾਂ ਆਫਰ ਲੈ ਕੇ ਆਇਆਂਗੇ, ਕੁਆਲਿਟੀ ਗੁੱਡ ਲੈ ਕੇ ਆਇਆਂਗੇ। ਤੇ ਸਾਰੀਆਂ ਭੈਣਾਂ ਹਨਾ ਸੂਟ ਮਤਲਬ ਜਿਹੜੀਆਂ ਭੈਣਾਂ ਹੋਰ ਵੀ ਲੈਂਦੀਆਂ ਨੇਗੀ, ਜਿਹੜੀਆਂ ਨਹੀਂ ਲੈ ਸਕਦੀਆਂ ਸੀ, ਉਹਨਾਂ ਲਈ ਬਹੁਤ ਵਧੀਆ ਆਫਰ ਲੈ ਕੇ ਆਏਂਗੇ। ਕਹਿੰਦੇ ਸੀ ਕਿ ਤੁਸੀਂ ਠੀਕ ਪ੍ਰਾਈਸ ਦੇ ਉੱਪਰ ਸੂਟ ਲੈ ਕੇ ਆਓ, ਤਾਂ ਆਪਾਂ ਲੈ ਕੇ ਆਇਆਂਗੇ, ਕਿਉਂਕਿ ਮੇਰੇ ਕਾਫੀ ਕਸਟਮਰ ਇਦਾਂ ਦੇ ਨੇ ਵਿਚਾਰੇ ਹਨਾ, ਮੈਨੂੰ ਕਮੈਂਟ ਪੜ੍ਹ ਕੇ ਬੜਾ ਇਦਾਂ ਫੀਲ ਹੁੰਦਾ ਸੀਗਾ। ਚਲੋ ਅੱਜ ਆਪਾਂ ਉਹਨਾਂ ਲਈ ਵੀਡੀਓ ਲੈ ਕੇ ਆਏ। ਜੇ ਤੁਸੀਂ ਹੋਰ ਭੈਣਾਂ ਨੇ ਵੀ ਲੈਣਾ ਚਾਹੁੰਦੇ ਨੇ ਤਾਂ ਤੁਸੀਂ ਲੈ ਸਕਦੇ ਹੋਗੇ। ਜਿੱਦਾਂ ਕਿ ਇਹ ਡਾਰਕ ਪਰਪਲ ਕਲਰ ਦਾ ਸੂਟ ਹੈਗਾ। ਸੂਟ ਕਾਫੀ ਨੇਗੇ, ਮੈਂ ਤੁਹਾਨੂੰ ਸ਼ੋਅ ਕਰੀ ਜਾਊਂਗੀ। ਡਿਟੇਲ ਹੈਗੀ ਜਿਹੜੀ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੇ ਚੁੱਕੀ ਹੈਗੀ। ਬਹੁਤ ਸੋਹਣਾ ਫੈਬਰਿਕ ਹੈ। ਕੋਈ ਵੀ ਸੂਟ ਤੁਸੀਂ ਸਾਡੇ ਤੋਂ ਬਾਏ ਕਰਦੇ ਹੋਗੇ ਤਾਂ ਬਹੁਤ ਸੋਹਣਾ ਫੈਬਰਿਕ ਮਿਲੂਗਾ ਤੁਹਾਨੂੰ। ਪ੍ਰਾਈਸ 850 ਰਹੂਗਾ। ਪਹਿਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ। ਬਸ ਇਦਾਂ ਹੀ ਤੁਸੀਂ ਸਕਰੀਨਸ਼ਾਟ ਲੈਂਦੇ ਜਾਇਓ ਤੇ ਪੇਮੈਂਟ ਹੈਗੀ ਜਿਹੜੀ ਨਾਲ ਦੀ ਨਾਲ, ਕੋਈ ਡਿਲੇ ਨਹੀਂ ਹਨਾ ਪੇਮੈਂਟ ਹੋਣੀ ਚਾਹੀਦੀ, ਤੇ ਨਾਲ ਦੀ ਨਾਲ ਹੀ ਕਰ ਦਿਓ ਪੇਮੈਂਟ। ਲਓ ਜੀ, ਇਹ ਸੂਟ ਹੈਗਾ ਜਿਹੜਾ ਮੈਚਿੰਗ ਸੂਟ ਹੈਗਾ, ਇਹਦੇ ਨਾਲ ਤੁਸੀਂ ਇਦਾਂ ਕੋਰੇ ਦੀ ਬਾਟਮ ਲੱਗ ਜੂਗੀ, ਚਿਕਨ ਦੀ ਬਾਟਮ ਲਗਾਓਗੇ ਤਾਂ ਥੋੜਾ ਜਿਹਾ ਪ੍ਰਾਈਸ ਆ ਅਪ ਹੋ ਜਾਊਗਾ, 1400-1500 ਤੱਕ ਵਗ ਜੂਗਾ। ਜੇ ਤੁਸੀਂ ਇਦਾਂ ਮੈਚਿੰਗ ਸੂਟ ਮੈਚਿੰਗ ਲਓ, ਆਲ ਓਵਰ ਲਓ, ਸਾਰਿਆਂ ਦਾ ਪ੍ਰਾਈਸ ਸੇਮ ਰਹੂਗਾ 850। ਲਓ ਜੀ, ਇਹ ਮੇਰੇ ਕੋਲ ਇੱਕ ਇੱਕ ਸੂਟ ਅਵੇਲੇਬਲ ਹੈਗਾ ਇਸ ਟਾਈਮ। ਰੈੱਡ ਕਲਰ ਦੀ ਬਾਟਮ ਹੈ। ਬਾਟਮ ਦਾ ਸਟੱਫ ਮੈਨੂੰ ਮੈਸੇਜ ਕੀਤੇ ਜਾ ਰਹੇ ਸੀਗੇ ਵੀ ਕਿਹੜਾ ਕਾਟਨ ਦਾ ਹੈਗਾ। ਲਓ ਜੀ, ਗ੍ਰੀਨ ਕਲਰ ਦਾ ਮੈਚਿੰਗ ਸੂਟ ਹੈਗਾ, ਇਸ ਤਰ੍ਹਾਂ ਦੀ ਬਾਟਮ ਹੈਗੀ ਤੇ ਇਸ ਤਰ੍ਹਾਂ ਸ਼ਰਟ ਰਹੂਗੀ। 850 ਪ੍ਰਾਈਸ ਹੈਗਾ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਈਸਟਾ ਬ੍ਰਾਂਡ ਦਾ ਸੂਟ ਹੈਗਾ। ਇਹਦਾ ਪ੍ਰਾਈਸ ਥੋੜਾ ਜਿਹਾ ਵੱਧ ਰਹੂਗਾ, 1050 ਰਹੂਗਾ। ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਬਾਟਮ ਹੈ ਇਹ ਵਾਲੀ ਤੇ ਇਹ ਵਾਲੀ ਸ਼ਰਟ ਰਹੂਗੀ, ਪ੍ਰਾਈਸ 850। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਪਿੰਕ ਕਲਰ ਦੀ ਬਾਟਮ ਹੈ ਨਾਲ ਤੇ ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ। ਪ੍ਰਾਈਸ ਰਹੂਗਾ ਜੀ 850। ਸਿਲਾਈ ਕਰਵਾਉਣਾ, ਬਿਨਾਂ ਸਿਲਾਈ ਤੋਂ ਮੰਗਵਾਉਣਾ, ਵੈਸੇ ਇਹ ਸੂਟ ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਲਓ ਤਾਂ ਜ਼ਿਆਦਾ ਵਧੀਆ ਨੇਗੇ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਨਾ, ਬਹੁਤ ਜ਼ਿਆਦਾ ਰਸ਼ ਹੈਗਾ। ਲਓ ਜੀ, ਇਹ ਹੈਗਾ 1050 ਇਹਦਾ ਪ੍ਰਾਈਸ ਹੈਗਾ। ਸਿਰਫ ਦੋ ਸੂਟ ਮਿਲਣਗੇ ਤੁਹਾਨੂੰ ਇਹਦੇ ਵਿੱਚ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਵੋਗੇ। ਲਓ ਜੀ, ਨੈਕਸਟ ਹੈਗਾ ਪਰਪਲ ਸ਼ੇਡ ਦੇ ਵਿੱਚ ਸੂਟ ਹੈਗਾ। ਜੇ ਤੁਸੀਂ ਕੁਝ ਦਿਨਾਂ ਲਈ ਵੇਟ ਕਰ ਲਓਗੇ ਹਨਾ, 20 ਤੋਂ 25 ਦਿਨ, ਤਾਂ ਤੁਹਾਡੇ ਲਈ ਇੰਨਾ ਟਾਈਮ ਹੈਗਾ ਤਾਂ ਤੁਸੀਂ ਸਟਿਚਿੰਗ ਤੁਹਾਡੀ ਕਰਵਾ ਵੀ ਦੇਵਾਂਗੇ। ਨਹੀਂ ਹੋ ਸਕਿਆ ਤੁਸੀਂ ਬਿਨਾਂ ਸਿਲਾਈ ਤੋਂ ਦੇਖ ਲਿਓ ਹਨਾ। ਲਓ ਜੀ, ਨੈਕਸਟ ਸੂਟ ਦੇਖੋ ਜੀ, 850 ਪ੍ਰਾਈਸ ਹੈਗਾ। ਸੂਟ ਸਾਰੇ ਹੀ ਸੋਹਣੇ ਨੇ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਇੱਕ ਤੋਂ ਇੱਕ ਹਟ ਕੇ। ਇਸ ਤਰ੍ਹਾਂ ਬਾਟਮ ਨਾਲ ਮੈਂ ਤੁਹਾਨੂੰ ਸ਼ੋਅ ਵੀ ਕਰੀ ਜਾ ਰਹੀ ਹਾਂਗੀ ਵੀ ਕਿੱਦਾਂ ਕਿੱਦਾਂ ਦੀਆਂ ਨੇਗੀਆਂ। ਲਓ ਜੀ, ਪੀਚ ਕਲਰ ਦੀ ਬਾਟਮ ਨਾਲ ਹੈਗਾ, ਇਦਾਂ ਦਾ ਪ੍ਰਿੰਟ ਰਹੂਗਾ ਇਹ ਵਾਲਾ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਗ੍ਰੀਨ ਬਾਟਮ ਨਾਲ ਹੈਗਾ, ਇਸ ਤਰ੍ਹਾਂ ਪ੍ਰਿੰਟ ਰਹੂਗਾ। ਨੈਕਸਟ ਤੁਸੀਂ ਦੇਖ ਸਕਦੇ ਹੋ ਬੇਬੀ ਪਿੰਕ ਸੂਟ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਨੈਕਸਟ ਤੁਸੀਂ ਦੇਖ ਸਕਦੇ ਹੋਗੇ ਡਾਰਕ ਗ੍ਰੇ ਦੇ ਉੱਪਰ ਪ੍ਰਿੰਟਿੰਗ ਬਣੀ ਹੋਈ ਹੈਗੀ।
ਨੈਕਸਟ ਤੁਸੀਂ ਦੇਖ ਸਕਦੇ ਹੋ, ਸੀ ਗ੍ਰੀਨ ਕਲਰ ਹੈਗਾ ਤੇ ਮੈਚਿੰਗ ਸੀ ਗ੍ਰੀਨ ਕਲਰ ਦੀ ਬਾਟਮ ਹੈਗੀ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਵੀ। ਲਓ ਜੀ, ਜੇ ਕਿਸੇ ਨੇ ਆਪਣੀਆਂ ਮੰਮੀਆਂ ਲਈ, ਮਤਲਬ ਆਪਣੀਆਂ ਸੱਸਾਂ ਲਈ, ਆਪਣੀਆਂ ਨਾਨੀਆਂ ਦਾਦੀਆਂ ਲਈ ਇਹ ਸੂਟ ਲੈਣੇ ਨੇ ਤਾਂ ਤੁਸੀਂ ਲੈ ਸਕਦੇ ਹੋਗੇ। ਇਹਦੇ ਨਾਲ ਹੈਗੀ ਹੈ ਜੀ ਮਹਿੰਦੀ ਕਲਰ ਦੀ ਬਾਟਮ ਮਿਲੂਗੀ ਤੁਹਾਨੂੰ। ਲਓ ਜੀ, ਇਸ ਤਰ੍ਹਾਂ ਦੀ ਬਾਟਮ ਲੱਗੂਗੀ ਇਹਦੇ ਨਾਲ, ਠੀਕ ਹੈ ਜੀ। ਹੈਗੀ ਹੈ ਇਹਦੀ ਬਾਟਮ ਨਾਲ ਹੀ ਹੈ, ਮੈਚਿੰਗ ਸੂਟ ਹੈ। ਲਓ ਜੀ, ਡਾਰਕ ਪਰਪਲ ਕਲਰ ਦਾ ਸੂਟ ਹੈਗਾ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਦਾਂ ਦੀ ਬਾਟਮ ਹੈਗੀ। ਲਓ ਜੀ, ਕੋਈ ਵੀ ਤੁਸੀਂ ਮਸ਼ੀਨ ਵਰਕ, ਹੈਂਡ ਵਰਕ ਦੇ ਸੂਟ ਦੇਣਾ ਚਾਹੁੰਦੇ ਹੋਗੇ, ਹਨਾ, ਆਪਣੇ ਡਿਜ਼ਾਈਨ ਦੇਣਾ ਚਾਹੁੰਦੇ ਹੋ, ਆਪਣੇ ਦੇ ਸਕਦੇ ਹੋ। ਨਹੀਂ ਆਪਾਂ ਵੀਡੀਓਜ਼ ਵਗੈਰਾ ਪਾਉਂਦੇ ਰਹਿੰਦੇ ਹਾਂਗੇ, ਤੁਸੀਂ ਉਹਦੇ ਵਿੱਚੋਂ ਵੀ ਡਿਜ਼ਾਈਨ, ਕੋਈ ਵੀ ਕਲਰ, ਕੋਈ ਵੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਡਾਰਕ ਗ੍ਰੇ ਦੇ ਵਿੱਚ ਇੱਕ ਹੋਰ ਪ੍ਰਿੰਟ ਪਿਆ ਹੈਗਾ ਆਪਣੇ ਕੋਲੇ। ਲਓ ਜੀ, ਦੇਖੋ ਇਹ ਵਾਲਾ, ਇਹ ਜਿਹੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਜਿੱਦਾਂ ਕਿ ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਲਓਗੇ ਤਾਂ ਕਾਫੀ ਜ਼ਿਆਦਾ ਸੋਹਣਾ ਬਣੂਗਾ। ਲਓ ਜੀ, ਇਹਦੇ ਨਾਲ ਮੈਚਿੰਗ ਬਾਟਮ ਹੈਗੀ। ਇਹ ਬਾਟਮ ਇਹਦੀ ਬੇਸ ਨਾਲ ਦੀ ਬਾਟਮ ਹੈ, ਜਿੱਦਾਂ ਕਿ ਇਹ ਕੰਨੀ ਹੈ ਨਾ, ਇਸ ਤਰ੍ਹਾਂ ਦੀ ਬਾਟਮ ਰਹੂਗੀ। ਮੈਚਿੰਗ ਸੂਟ ਹੈ ਇਹ, 850 ਪ੍ਰਾਈਸ ਰਹੂਗਾ। ਲਓ ਜੀ, ਇਹਦਾ ਵੀ 850 ਪ੍ਰਾਈਸ ਰਹੂਗਾ। ਪ੍ਰਿੰਟ ਚੈੱਕ ਕਰੋ। ਡਿਜ਼ਾਈਨ ਬਣਾ ਕੇ ਇਹ ਸੂਟ ਜਦੋਂ ਤੁਸੀਂ ਰੈਡੀ ਕਰਵਾਓਗੇ ਨਾ, ਕੋਈ ਵੀ ਡਿਜ਼ਾਈਨ ਤੇ, ਆ ਦੇਖੋ ਬੇਬੀ ਪਿੰਕ, 850 ਪ੍ਰਾਈਸ ਇਹਦਾ ਵੀ। ਜਦੋਂ ਤੁਸੀਂ ਕੋਈ ਵੀ ਡਿਜ਼ਾਈਨ ਬਣਾ ਕੇ ਸੂਟ ਹੈਗਾ ਜਿਹੜਾ ਰੈਡੀ ਕਰੋਗੇ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਲੈਮਨ ਸ਼ੇਡ ਦੇ ਵਿੱਚ ਤੁਸੀਂ ਸੂਟ ਦੇਖ ਸਕਦੇ ਹੋਗੇ। ਜਲਦੀ ਜਲਦੀ ਆਰਡਰ ਕਰ ਦਿਓ, ਕਾਫੀ ਭੈਣਾਂ ਰਹਿ ਜਾਂਦੀਆਂ ਨੇ, ਕਹਿ ਦਿੰਦੇ ਨੇ ਤੁਸੀਂ ਤਾਂ ਵੀਡੀਓ ਹੁਣ ਪਾਈ ਸੀਗੀ ਵੀ ਸੂਟ ਸਾਨੂੰ ਮਿਲ ਨਹੀਂ ਰਹੇ ਹੈਗੇ, ਹਨਾ। ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿੰਦੇ ਹਾਂ, ਆਪਣੇ 50-60 ਵਿਊ ਹੋ ਜਾਂਦੇ ਨੇ, ਜਦ ਨੂੰ ਵੀਡੀਓ 'ਚ ਆਪਣੇ ਸਕਰੀਨਸ਼ਾਟ ਆਉਣੇ ਸ਼ੁਰੂ ਹੋ ਜਾਂਦੇ ਨੇਗੇ। ਤੁਸੀਂ ਨਾ ਜਲਦੀ ਕੋਸ਼ਿਸ਼ ਕਰਿਆ ਕਰੋ ਵੀ ਸਾਨੂੰ ਵੀ ਜਿਹੜੇ ਸੂਟ ਨੇਗੇ ਮਿਲ ਜਾਣ, ਹਨਾ, ਜਲਦੀ ਸਕਰੀਨਸ਼ਾਟ ਭੇਜ ਦਿਆ ਕਰੋ। ਲਓ ਜੀ, ਦੇਖੋ ਪ੍ਰਿੰਟ ਚੈੱਕ ਕਰੋ। ਇਹਦੇ ਨਾਲ ਦੇ ਆਪਾਂ ਬਹੁਤ ਸੂਟ ਤਿਆਰ ਕਰਕੇ ਭੇਜੇ ਨੇਗੇ।
ਲਓ ਜੀ, ਪ੍ਰਿੰਟਿੰਗ ਡਿਜ਼ਾਈਨ ਇਹਦੀ ਵੀ ਤੁਸੀਂ ਚੈੱਕ ਕਰੋ। ਇਹ ਤੁਹਾਨੂੰ ਜਿਹੜਾ ਆਲ ਓਵਰ ਆ, ਉਹ ਤੁਹਾਨੂੰ ਆਲ ਓਵਰ ਲੈਣਾ ਪਊ, ਜਿਹੜਾ ਮੈਚਿੰਗ ਆ, ਉਹ ਤੁਸੀਂ ਮੈਚਿੰਗ ਲੈ ਸਕਦੇ ਹੋ। ਦੇਖੋ ਪ੍ਰਿੰਟ। ਆਉਣ ਵਾਲੀਆਂ ਗਰਮੀਆਂ ਲਈ ਤੁਸੀਂ ਲੈ ਕੇ ਰੱਖ ਸਕਦੇ ਹੋਗੇ, ਉਦੋਂ ਤੁਸੀਂ ਸਿਲਾਈ ਕਰਾ ਸਕਦੇ ਹੋ। ਦੇਖੋ, ਘਰੇ ਪਾਉਣ ਨੂੰ ਬਹੁਤ ਵਧੀਆ ਸੂਟ ਨੇ, ਬਾਹਰ ਵੀ ਪਾ ਲਓ, ਦੋ ਚਾਰ ਵਾਰ ਬਾਹਰ ਵੀ ਪੈ ਜਾਣਗੇ। ਮੈਂ ਇਹ ਸੂਟ ਨੇਗੇ ਸਾਰੀਆਂ ਗਰਮੀਆਂ ਘਰ ਹੀ ਪਾਏ ਨੇਗੇ ਸੂਟ ਇਹ, ਕਿਤੋਂ ਫਟੇ ਨਹੀਂ ਹੈਗੇ, ਕਿਤੋਂ ਐ ਨਹੀਂ ਹੈਗਾ ਵੀ ਕਲਰ ਖਰਾਬ ਹੋਇਆ, ਕੁਛ ਨਹੀਂ ਹੋਇਆ ਹੈਗਾ ਇਹਨਾਂ ਨੂੰ। ਲਓ ਜੀ, ਇਹ ਵੀ ਕਾਫੀ ਜ਼ਿਆਦਾ ਸੂਟ ਹੈਗਾ ਜਿਹੜਾ ਸੇਲ ਹੋਇਆ ਹੈਗਾ। ਇਹ ਮੈਂ ਪਾਇਆ ਸੀਗਾ ਸੂਟ, ਮੇਰੇ ਕੋਲ ਹੁਣ ਵੀ ਹੈਗਾ, ਮੈਂ ਬਾਹਰ ਅੰਦਰ ਵੇਅਰ ਕਰਦੀ ਆਂਗੀ ਸੂਟ। ਇੱਕ ਇੱਕ ਸੂਟ ਅਵੇਲੇਬਲ ਹੈਗਾ ਸਾਰਿਆਂ ਚੋਂ, ਤੇ ਆਰਡਰ ਆਪਣਾ ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਜਲਦੀ ਕਰ ਦਿਓ। ਲਓ ਜੀ, ਪਿੰਕ ਕਲਰ, ਇਹਦੇ ਨਾਲ ਦੇ ਵੀ ਸੂਟ ਆਪਾਂ ਬਹੁਤ ਸੋਹਣੇ ਰੈਡੀ ਕਰਕੇ ਭੇਜੇ ਸੀਗੇ। ਦੇਖੋ, ਲਓ ਜੀ, ਇੱਕ ਸੂਟ ਅਵੇਲੇਬਲ ਹੈਗਾ ਗਾ ਇਹ ਵਾਲਾ। ਦੇਖੋ ਪ੍ਰਿੰਟ। ਆ ਹੈਗੇ ਨੇ ਆਪਣੇ ਕੋਲੇ ਦੋ ਸੂਟ। ਬਹੁਤ ਸੂਟ ਇਹ ਸੇਲ ਕੀਤੇ ਨੇਗੇ, ਬਹੁਤ ਲਾਈਕ ਕੀਤਾ ਭੈਣਾਂ ਨੇ ਸਟੱਫ। ਇਹ ਦੋ ਨੇਗੇ। ਲਓ ਜੀ, ਦੇਖੋ ਪ੍ਰਿੰਟ। ਲਓ ਜੀ, ਇਹਦੇ ਨਾਲ ਤੁਸੀਂ ਵਾਈਟ ਬਾਟਮ ਵੀ ਲਗਾ ਸਕਦੇ ਹੋਗੇ, ਜਿੱਦਾਂ ਕਿ ਇਹ ਮੈਚਿੰਗ ਹੀ ਹੈ ਸੂਟ। 850 ਪ੍ਰਾਈਸ ਹੈਗਾ। ਤੇ ਲਓ ਜੀ, ਇੱਕ ਸੂਟ ਹੈਗਾ ਆਪਣੇ ਕੋਲੇ। ਤੇ ਲਓ, ਇਦਾਂ ਇਹਦੇ ਨਾਲ ਬਾਟਮ ਹੈ, ਕਾਟਨ ਦੀ ਹੀ ਬਾਟਮ ਲੱਗੀ ਹੋਈ ਹੈਗੀ, ਬਹੁਤ ਵਧੀਆ। ਜਦੋਂ ਇਹਨੂੰ ਤੁਸੀਂ ਧੋ ਕੇ ਸਿਲਾਈ ਕਰਵਾਓਗੇ, ਜਿਹੜੀ ਬਾਟਮ ਹੈ ਗੱਫ ਹੋ ਜਾਣੀ ਹੈਗੀ। ਲਓ ਜੀ, ਇਹਦੇ ਨਾਲ ਵੀ ਤੁਸੀਂ ਇਦਾਂ ਹੀ ਸਕਿਨ ਕਲਰ ਦੀ ਬਾਟਮ ਲਗਾ ਸਕਦੇ ਹੋਗੇ। ਜੇ ਤੁਸੀਂ ਚਿਕਨ ਦੀ ਲਗਾਉਣਾ ਚਾਹੁੰਦੇ ਹੋ, ਥੋੜਾ ਜਿਹਾ ਪ੍ਰਾਈਸ ਜਿਹੜਾ ਅਪ ਹੋ ਜੂ, 1450 ਤੱਕ ਪੈ ਜੂਗਾ। ਲਓ ਜੀ, ਇਹਦੇ ਨਾਲ ਵੀ ਤੁਸੀਂ ਵਾਈਟ ਬਾਟਮ ਨਾਲ ਪਾ ਸਕਦੇ ਹੋ ਜਾਂ ਫਿਰ ਗ੍ਰੀਨ ਵੀ ਲੈ ਸਕਦੇ ਹੋਗੇ ਮੈਚਿੰਗ ਸੂਟ। ਲਓ ਜੀ, ਇਹ ਆਪਾਂ ਬਹੁਤ ਲੋਟ ਸੇਲ ਕੀਤੇ ਨੇਗੇ ਇਹ ਵਾਲੇ। ਦੇਖੋ, ਲਓ ਜੀ, ਇਹਦੇ ਨਾਲ ਦੇ ਭੈਣਾਂ ਸੂਟ ਮੰਗ ਰਹੀਆਂ ਸੀ, ਮੇਰੇ ਕੋਲੇ ਹੋ ਗਏ ਸੀਗੇ ਸੇਲ ਉਹ ਵਾਲੇ ਕਲਰ ਦੇ ਵਿੱਚ, ਆਹ ਦੋ ਕਲਰ ਦੇ ਵਿੱਚ ਰਹਿ ਗਏ ਨੇਗੇ, ਤੁਸੀਂ ਲੈ ਸਕਦੇ ਹੋ ਇਹ 'ਚੋਂ। ਤੇ ਇਹਦੇ ਨਾਲ ਵੀ ਤੁਸੀਂ ਵਾਈਟ ਬਾਟਮ ਲਗਾ ਕੇ ਸੂਟ ਹੈਗਾ ਜਿਹੜਾ ਬਣਾ ਸਕਦੇ ਹੋਗੇ।
ਲਓ ਜੀ, ਫਰੋਜ਼ੀ ਕਲਰ ਦਾ ਸੂਟ ਹੈ, ਫਰੋਜ਼ੀ ਦੁਪੱਟਾ ਲਿਓ ਇਹਦੇ ਨਾਲ ਤੁਸੀਂ। ਤੇ ਆ ਮੇਰੀ ਗੁੜੀਆ ਨੇ ਪਾਇਆ ਹੋਇਆ, ਵੱਡੀ ਨੇ, ਤੁਸੀਂ ਕਈ ਵਾਰ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਪਾਇਆ ਹੋਇਆ। ਲਓ ਜੀ, ਪ੍ਰਿੰਟ ਇਸ ਤਰ੍ਹਾਂ, ਇਹ ਵਾਲੀ ਬਾਟਮ ਹੈ ਇਹਦੇ ਨਾਲ। ਲਓ ਜੀ, ਇਹਦੇ ਨਾਲ ਦੇ ਵੀ ਆਪਾਂ ਸੂਟ ਰੈਡੀ ਕਰਕੇ ਭੇਜੇ ਸੀ। ਚਿਕਨ ਦੀ ਬਾਟਮ ਲਗਾ ਸਕਦੇ ਹੋ ਤੁਸੀਂ, ਇਦਾਂ ਦੀ ਕੋਰੇ ਦੀ ਬਾਟਮ ਵੀ ਲਗਾ ਸਕਦੇ ਹੋਗੇ। ਲਓ ਜੀ, ਇਹ ਵਾਲਾ ਵੀ ਇੱਕੋ ਹੀ ਸੂਟ ਹੈ ਆਪਣੇ ਕੋਲੇ। ਲਓ ਜੀ, ਲਾਸਟ ਸੂਟ। ਦੁਪੱਟਾ ਕਿਸੇ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਦਾਂ ਦੇ ਦੁਪੱਟੇ ਲਗਾ ਸਕਦੇ ਹੋ ਇਹ ਸੂਟਾਂ ਨਾਲ। ਇਹ ਹੈਗੇ ਨੇ ਕੋਟੇ ਦੇ ਦੁਪੱਟੇ ਨੇ ਕਿ ਤੁਸੀਂ ਐਵੇਂ ਦਾ ਲਾ ਸਕਦੇ, ਜਾਂ ਜਮੀ ਹੈ ਨਾ ਆਪਣੇ ਕੋਲੇ 200-250 ਵਾਲਾ ਦੁਪੱਟਾ ਕਾਟਨ ਦਾ ਹੈਗਾ ਗਾ, ਤੇ ਤੁਸੀਂ ਉਹ ਵੀ ਇਹਨਾਂ ਨਾਲ ਦੁਪੱਟੇ ਲਗਾ ਸਕਦੇ ਹੋਗੇ। ਡਾਈ ਕਰਵਾ ਕੇ ਅਸੀਂ ਤੁਹਾਨੂੰ ਦੇ ਦਾਂਗੇ, ਚਾਰਜਿਸ ਵਗੈਰਾ ਉਹ ਤੁਹਾਨੂੰ ਦੱਸ ਦਾਂਗੇ। 200-250 ਦਾ ਦੁਪੱਟਾ ਹੈਗਾ ਉਹ ਸਾਰਾ, ਤੇ ਉਹ ਲਗਵਾ ਲਿਓ। ਉਹਦੇ ਵਿੱਚ ਤਿੰਨ ਡਿਜ਼ਾਈਨ ਨੇਗੇ, ਤਿੰਨੋਂ ਹੀ ਵਧੀਆ ਨੇਗੇ, ਕੋਈ ਮਰਜ਼ੀ ਡਾਈ ਕਰਵਾ ਲਓ ਤੇ ਬਹੁਤ ਸੋਹਣਾ ਡਾਈ ਹੁੰਦਾ ਹੈਗਾ ਦੁਪੱਟਾ। ਮੈਂ ਖੁਦ ਲਿਆ ਹੈਗਾ ਡਾਈ ਕਰਵਾ ਕੇ, ਬਹੁਤ ਵਧੀਆ ਸੋਹਣਾ ਲੱਗਦਾ ਹੈਗਾ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਬਹੁਤ ਵਧੀਆ ਆਫਰ ਲੈ ਕੇ ਆਏ ਆ, ਜਲਦੀ ਜਲਦੀ ਸੂਟ ਨੇਗੇ ਜਿਹੜੇ ਆਪਣੇ ਆਰਡਰ ਕਰ ਦਿਓ। ਮੈਨੂੰ ਆਇਆ ਕੋਈ ਵੀ ਭੈਣ ਰਹੇ ਨਾ, ਪਹਿਲਾਂ ਬਹੁਤ ਭੈਣਾਂ ਰਹਿ ਗਈਆਂ ਨੇ ਹਨਾ, ਤੇ ਮੈਂ ਅੱਜ ਸੋਚਿਆ ਵੀ ਚਲੋ ਆਪਾਂ ਉਹਨਾਂ ਲਈ ਹਨਾ ਸੂਟਸ ਨੇਗੇ ਜਿਹੜੇ ਉਹ ਕਰਦੇ। ਵੈਸੇ ਅਸੀਂ ਸਟਾਕ ਨਵਾਂ ਲੈ ਕੇ ਆਏ ਸੀਗੇ, ਉਹ ਪਾਉਣਾ ਸੀਗਾ, ਪਰ ਮੈਨੂੰ ਕਾਫੀ ਸਾਰੇ ਮੈਸੇਜ ਸੀਗੇ। ਚਲੋ ਮੇਰੇ ਹਨਾ ਇੱਕ ਤਰ੍ਹਾਂ ਦਾ ਮੇਰੀ ਫੈਮਿਲੀ ਵਾਂਗੂ ਹੋਗੇ ਤੁਸੀਂ ਸਾਰੇ ਹਨਾ, ਮੈਨੂੰ ਤੁਹਾਡੀ ਗੱਲ ਵੀ ਮੰਨਣੀ ਪੈਂਦੀ ਹੈਗੀ ਪਹਿਲਾਂ ਹਨਾ ਵੀ ਤੁਸੀਂ ਕੀ ਚੀਜ਼ ਦੀ ਡਿਮਾਂਡ ਕਰਦੇ ਹੋਗੇ, ਆਪਾਂ ਉਹ ਤੁਹਾਡੇ ਲਈ ਉਹੀ ਲੈ ਕੇ ਆਉਣੇ ਆਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਕਿਸੇ ਵੀ ਭੈਣ ਨੇ ਵਿਆਹਾਂ ਲਈ ਆਰਡਰ ਦੇਣਾ ਗਾ ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਕਾਫੀ ਸਾਰੇ ਸੂਟ ਨੇਗੇ ਹੈਂਡ ਵਰਕ ਦੇ ਜਿਹੜੇ ਚੱਲ ਰਹੇ ਨੇਗੇ। ਹੌਲੀ ਹੌਲੀ ਜਿੱਦਾਂ ਜਿੱਦਾਂ ਰੈਡੀ ਹੋ ਕੇ ਆਉਣਗੇ, ਆਪਾਂ ਤੁਹਾਡੇ ਲਈ ਸੂਟਸ ਦੀਆਂ ਵੀਡੀਓ ਪਾ ਕੇ ਪਾਵਾਂਗੇ। ਤੁਸੀਂ ਉਹਨਾਂ ਵਿੱਚੋਂ ਵੀ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ, ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਸ਼ੇਅਰ ਕਰਕੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।